ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਸੰਬੰਧੀ ਸਰਗਰਮੀਆਂ ਦੀ।
DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਜ਼ਿਲ੍ਹੇ ਦੇ ਹਲਕਾ ਮਹਿਲ ਕਲਾਂ ਵਿਖੇ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਕਾਂਗਰਸ ਪਾਰਟੀ ਦੇ ਮੁੱਖ ਵਰਕਰਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਤੁਸੀਂ ਜਿਵੇਂ ਡੋਰ ਟੂ ਡੋਰ ਕਰ ਰਹੇ ਹੋ, ਤੁਹਾਨੂੰ ਕੀ ਰਿਸਪਾਂਸ ਮਿਲ ਰਿਹਾ ਲੋਕਾਂ ਦਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਹਿਲ ਕਲਾਂ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਡੋਰ ਟੂ ਡੋਰ ਕਰ ਰਹੇ ਹਾਂ। ਬਹੁਤ ਸਾਰੇ ਲੋਕਾਂ ਤੇ ਮਾਵਾਂ, ਭੈਣਾਂ ਤੇ ਨੌਜਵਾਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਆ ਉਹ ਜਿਹੜਾ ਖਹਿਰਾ ਸਾਹਿਬ ਦੇ ਹੱਕ ਦੇ ਵਿੱਚ ਮਿਲ ਰਿਹਾ, ਕਿਉਂਕਿ ਖਹਿਰਾ ਸਾਹਿਬ ਇੱਕ ਆਮ ਜਿਹੜੇ ਇਨਸਾਨ ਨੇ, ਉਹਨਾਂ ਨੇ ਜਿਹੜੇ ਵੀ ਗਰੀਬ, ਮਜ਼ਦੂਰ, ਕਿਸਾਨਾਂ ਦੀ ਗੱਲ ਕੀਤੀ ਆ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਉਹਨਾਂ ਦੇ ਨਾਮ ਨੂੰ ਜਿਹੜੀ ਵੋਟ ਆ ਉਹ ਵੀ ਬਹੁਤ ਵੱਡੀ ਪੱਧਰ ਤੇ ਉਹਨਾਂ ਦੇ ਪੈ ਰਹੀ ਆ, ਕਿਉਂਕਿ ਖਹਿਰਾ ਸਾਹਿਬ ਦੀ ਜਿਹੜੀ ਸੋਚ ਆ ਉਹ ਸਾਰੇ ਦੇਸ਼ ਵਾਸੀਆਂ ਲਈ ਇੱਕ ਆ। ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਉਹਨਾਂ ਦੀ ਸੋਚ ਆ। ਇਸ ਕਰਕੇ ਸਾਰੇ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਉਹਨਾਂ ਦਾ ਸਾਥ ਦੇ ਰਹੇ ਨੇ।
ਜਿਵੇਂ ਕਿ ਅਕਸਰ ਹੀ ਸੁਖਪਾਲ ਖਹਿਰਾ ਗੱਲ ਕਰਦੇ ਆ, ਸਾਡਾ ਮੁਕਾਬਲਾ ਭਗਵੰਤ ਮਾਨ ਨਾਲ ਹੈ। ਇੱਥੇ ਤੁਸੀਂ ਕੀ ਦੇਖਦੇ ਹੋ, ਤੁਹਾਡਾ ਮੀਤ ਹੇਅਰ ਨਾਲ ਹੈ ਜਾਂ ਭਗਵੰਤ ਮਾਨ ਨਾਲ ਹੀ ਮੁਕਾਬਲਾ?
ਦੇਖੋ ਜੀ, ਭਗਵੰਤ ਮਾਨ ਸਾਹਿਬ ਨੇ ਚੁਣੌਤੀ ਦਿੱਤੀ ਆ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ। ਇਹ ਸਿੱਧੀ ਟੱਕਰ ਭਗਵੰਤ ਮਾਨ ਨਾਲ ਆ, ਨਾ ਕਿ ਮੀਤ ਹੇਅਰ ਜੀ ਨਾਲ ਆ, ਕਿਉਂਕਿ ਉਹਨਾਂ ਨੇ ਚੁਣੌਤੀ ਨੂੰ ਸਵੀਕਾਰ ਕੀਤਾ ਸੁਖਪਾਲ ਸਿੰਘ ਖਹਿਰਾ ਨੇ, ਕਿਉਂਕਿ ਜਿੱਥੇ ਵੀ ਉਹਨਾਂ ਨੂੰ ਚੁਣੌਤੀ ਮਿਲੀ ਆ, ਉਹਨਾਂ ਨੇ ਸਵੀਕਾਰ ਕੀਤੀ ਆ ਤੇ ਜਿੱਤ ਪ੍ਰਾਪਤ ਕੀਤੀ ਆ। ਸਾਨੂੰ ਵੀ ਪੂਰਨ ਉਮੀਦ ਆ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਵੋਟ ਪਾਉਣਗੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ, ਉਹ ਸੰਗਰੂਰ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਜਿਵੇਂ ਕਾਂਗਰਸ ਪਾਰਟੀ ਦੇ ਵਿੱਚੋਂ ਕੁਛ ਤੁਹਾਡੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ ਨੇ, ਉਹ ਜਾ ਰਹੇ ਨੇ ਛੱਡ ਕੇ, ਜਿਵੇਂ ਗੋਲਡੀ ਗਏ ਨੇ, ਤਾਂ ਇਹਨੂੰ ਕਾਂਗਰਸ ਪਾਰਟੀ ਨੂੰ ਕੋਈ ਫਰਕ ਪੈਂਦਾ ਉਸ ਨਾਲ?
ਦੇਖੋ ਜੀ, ਗੋਲਡੀ ਸਾਹਿਬ ਦਾ ਆਪਦਾ ਵਿਚਾਰ ਆ। ਜਦੋਂ ਕੋਈ ਜਾਂਦਾ ਉਹ ਇਕੱਲੇ ਹੀ ਜਾਂਦਾ, ਚਾਹੇ ਉਹ ਕਿਸੇ ਵੀ ਪਾਰਟੀ ਚੋਂ ਜਾਵੇ ਦੂਸਰੀ ਪਾਰਟੀ ਦੇ ਵਿੱਚ। ਵਰਕਰ ਆ, ਜਿਹੜਾ ਵਰਕਰ ਆ ਉਹ ਹਮੇਸ਼ਾ ਹੀ ਪਾਰਟੀ ਦੇ ਨਾਲ ਖੜਦਾ। ਜਿਵੇਂ ਕਾਂਗਰਸ ਪਾਰਟੀ ਦੇ ਨਾਲ ਸਾਰੇ ਵਰਕਰ ਧੂਰੀ ਦੇ ਖੜੇ ਨੇ, ਇਕੱਲੇ ਗੋਲਡੀ ਸਾਹਿਬ ਆ ਜਿਹੜੇ ਉਹ ਮਤਲਬ ਛੱਡ ਕੇ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ।
ਹਾਂਜੀ ਸਰ, ਤੁਸੀਂ ਕਿਸ ਆਧਾਰ ਤੇ ਕਾਂਗਰਸ ਪਾਰਟੀ ਲਈ ਵੋਟ ਮੰਗ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਂਗਰਸ ਪਾਰਟੀ ਨੂੰ ਆਪਦੇ ਕਾਂਗਰਸ ਦੇ ਕਰੇ ਹੋਏ ਕੰਮਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਸਾਡੀ ਸਰਕਾਰ ਸੀਗੀ, ਉਦੋਂ ਅਸੀਂ ਬਹੁਤ ਸਾਰੇ ਕੰਮ ਕਰਾਏ। ਜਿਸ ਤਰ੍ਹਾਂ ਮਹਿਲ ਕਲਾਂ ਦੇ ਸੀਟ ਦੇ ਅੰਦਰ ਅਸੀਂ 24 ਸੜਕਾਂ ਬਣਵਾਈਆਂ, ਸਬ ਮਹਿਲ ਕਲਾਂ ਸਬ ਡਿਵੀਜ਼ਨ ਬਣਵਾਈ। ਚੰਨੀ ਸਾਹਿਬ ਨੇ ਜਿਹੜੇ ਵਰਕਰਾਂ ਨੂੰ ਪੇਆਂ ਵਧਾਈਆਂ, ਜਿਸ ਤਰ੍ਹਾਂ ਆਸ਼ਾ ਵਰਕਰ ਸੀ ਜਾਂ ਹੋਰ ਸੀ, ਇਹਨਾਂ ਦੇ ਬਹੁਤ ਸਾਰੇ ਹੋਰ ਬਹੁਤ ਬਹੁਤ ਸਾਰੇ ਫੈਸਲੇ ਲਏ, ਜਿਨ੍ਹਾਂ ਦੇ ਆਧਾਰ ਤੇ ਅਸੀਂ ਹੁਣ ਉਹ ਵੋਟ ਮੰਗ ਰਹੇ ਹਾਂ ਔਰ ਸਾਨੂੰ ਆਸ ਆ ਵੀ ਲੋਕ ਸਾਡੇ ਨਾਲ ਖੜਨਗੇ ਔਰ ਖਹਿਰਾ ਸਾਹਿਬ।
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਮਾਧਿਅਮ ਰਾਹੀਂ ਸਾਡੀ ਜਿਹੜੀ ਆਵਾਜ਼ ਹੈ ਉਹ ਪੂਰੀ ਦੁਨੀਆ 'ਚ ਜਾ ਰਹੀ ਹੈ, ਕਿਉਂਕਿ ਅਸੀਂ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਹਾਂ, ਲੰਮੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਹੋਏ ਹਾਂ। ਪਰ ਜੋ ਕਾਂਗਰਸ ਨੂੰ ਛੱਡ ਕੇ ਲੀਡਰ ਭਾਵੇਂ ਵੱਡਾ ਭਾਵੇਂ ਛੋਟਾ ਜਾ ਰਹੇ ਨੇ, ਉਹਨਾਂ ਦੀ ਕੋਈ ਮੈਨੂੰ ਨਹੀਂ ਲੱਗਦਾ ਵੀ ਅਗਲੀਆਂ ਪਾਰਟੀਆਂ ਦੇ ਵਿੱਚ ਉਹਨਾਂ ਦੀ ਕੋਈ ਵੁੱਕਤ ਹੈ। ਉਹਨਾਂ ਦੇ ਜਾਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਦੋਂ ਕੋਈ ਲੀਡਰ ਛੱਡ ਕੇ ਚਲਾ ਜਾਂਦਾ, ਸਾਡਾ ਵਰਕਰਾਂ ਦਾ ਉਦੋਂ ਵੀ ਜ਼ਿਆਦਾ ਹੌਸਲਾ ਹੋ ਜਾਂਦਾ ਕਿ ਅਸੀਂ ਵਧੀਆ ਤਰੀਕੇ ਨਾਲ ਕੰਮ ਕਰੀਏ, ਤਾਂ ਕਿ ਸੁਖਪਾਲ ਸਿੰਘ ਖਹਿਰਾ ਜੀ ਨੂੰ, ਜੋ ਕਾਂਗਰਸ ਪਾਰਟੀ ਨੇ ਸਾਨੂੰ ਵਧੀਆ ਲੀਡਰ ਦਿੱਤਾ ਹੈ, ਉਹਨਾਂ ਨੂੰ ਅਸੀਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਉਹ ਸਾਡੇ ਹਲਕੇ ਦੀ ਆਵਾਜ਼ ਨੂੰ ਉੱਥੇ ਉਠਾਉਣ। ਔਰ ਮੈਂ ਬੇਨਤੀ ਕਰਦਾ ਵੀ ਜਿਹੜੇ ਲੋਕ ਕਾਂਗਰਸ ਪਾਰਟੀ ਤੋਂ ਵਧੀਆ ਅਹੁਦਿਆਂ ਤੇ ਨਜ਼ਾਰੇ ਲੈ ਕੇ ਛੱਡ ਕੇ ਜਾ ਰਹੇ ਨੇ, ਉਹਨਾਂ ਵਾਸਤੇ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ। ਆਉਣ ਵਾਲੇ ਸਮੇਂ 'ਚ ਅਸੀਂ ਜਿੱਤ ਪ੍ਰਾਪਤ ਕਰਾਂਗੇ ਜੀ।
ਸਿੰਘ ਖਹਿਰਾ ਦੇ ਨਾਮ ਨੂੰ ਵੋਟ ਪੈ ਰਹੀ ਆ, ਕਿਉਂਕਿ ਖਹਿਰਾ ਸਾਹਿਬ ਬੜੇ ਸੱਚੇ ਸੁੱਚੇ ਇਨਸਾਨ ਨੇ। ਜਦੋਂ ਕਿ ਵਿਧਾਨ ਸਭਾ ਦੇ ਵਿੱਚ ਵੀ ਜਾਂਦੇ ਨੇ, ਇੱਕੋ ਇੱਕ ਐਮਐਲਏ ਆ ਜਿਹੜਾ ਵਿਧਾਨ ਸਭਾ ਦੇ ਵਿੱਚ ਸਾਡੇ ਜਾ ਕੇ ਸਵਾਲ ਕਰਦਾ। ਨਹੀਂ ਜਿੰਨੇ ਵੀ ਬੈਠਦੇ ਨੇ ਜਾ ਕੇ ਐਮਐਲਏ ਜਾਂਦੇ ਨੇ, ਹੋਰ ਜਾਂਦੇ ਨੇ, ਸਾਡੇ ਉਹ ਐਮਐਲਏ ਸਾਰੇ ਸੁੱਚੇ ਮੂੰਹ ਹੋ ਕੇ ਮੁੜ ਕੇ ਆਉਂਦੇ ਨੇ ਘਰਾਂ ਨੂੰ। ਇੱਕੋ ਇੱਕ ਸੁਖਪਾਲ ਸਿੰਘ ਖਹਿਰਾ ਹਰੇਕ ਦੁੱਖ ਦੇ ਸੁੱਖ ਦੇ ਵਿੱਚ ਜਾਣ ਵਾਲਾ। ਅਤੇ ਜਿਹੜੀ ਅੱਜ ਵੋਟ ਪੈ ਰਹੀ ਆ ਕਾਂਗਰਸ ਪਾਰਟੀ ਨੂੰ, ਸੁਖਪਾਲ ਸਿੰਘ ਖਹਿਰੇ ਨੂੰ ਵੋਟ ਪੈ ਰਹੀ ਆ, ਨਾ ਕਿ ਕਾਂਗਰਸ ਪਾਰਟੀ ਨੂੰ। ਬਹੁਤ ਜ਼ੋਰ ਸ਼ੋਰ ਦੇ ਨਾਲ, ਬਹੁਤ ਹੀ ਵਧੀਆ ਲੀਡ ਦੇ ਨਾਲ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਜਿੱਤ ਪ੍ਰਾਪਤ ਕਰਨਗੇ। ਅਤੇ ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦਾ ਇੱਥੇ ਸੰਗਰੂਰ ਦੇ ਵਿੱਚ ਸਾਡੇ ਨਾਲੋਂ, ਕਾਂਗਰਸ ਪਾਰਟੀ ਨਾਲੋਂ ਤਕਰੀਬਨ ਤਕਰੀਬਨ ਪਿੱਛੇ ਰਹਿ ਕੇ ਚੱਲ ਰਹੀ ਹੈ। ਅੱਜ ਸੁਖਪਾਲ ਸਿੰਘ ਖਹਿਰਾ ਉੱਪਰ ਚੱਲ ਰਹੇ ਨੇ। ਵਾਹਿਗੁਰੂ ਮਿਹਰ ਕਰੇ, ਆਉਣ ਵਾਲੀ 1 ਤਰੀਕ ਨੂੰ ਨਤੀਜੇ ਲੋਕਾਂ ਦੇ ਸਾਹਮਣੇ ਆ ਜਾਣਗੇ। ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਜੀ ਖਹਿਰਾ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਦੇ ਹੱਕ ਵਿੱਚ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਹੁਣ ਦੇਖਦੇ ਹਾਂ ਸੰਗਰੂਰ ਦੇ ਲੋਕ ਆਉਣ ਵਾਲੀ 1 ਤਰੀਕ ਨੂੰ ਕਿਸ ਦੇ ਸਿਰ ਸਿਹਰਾ ਬੰਨ੍ਹਦੇ ਨੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।